ਕਿਸਾਨ ਵੀਰੋ, ਜੇ ਪੈ ਗਿਆ ਮੀਂਹ ਤਾਂ ਰੱਖ ਦਿਓ ਢੋਲੀਆਂ, ਸਪਰੇਹਾਂ ਹਜੇ ਨਾ ਕਰੋ। ਜੇਕਰ ਤੁਹਾਡਾ ਝੋਨਾ ਪੰਜਾਹ ਤੋਂ ਸੱਤਰ ਦਿਨਾਂ ਦਾ ਹੋ ਗਿਆ ਆ ਤਾਂ ਆਹ ਗਲਤੀ ਨਾ ਕਰੋ। ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਸਾਡੇ ਖੇਤੀਬਾੜੀ ਵਿਰਸਾ ਚੈਨਲ ਦੇ ਉੱਤੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਸ਼ੁਰੂ ਕਰਦੇ ਹਾਂ। ਯੂਰੀਆ ਵੀ ਪੈ ਚੁੱਕਿਆ, ਸਾਰੇ ਤੱਤ ਪੂਰੇ ਕਰਤੇ। ਹੁਣ ਕਿਸੇ ਦਾ ਝੋਨਾ ਪੰਜਾਹ ਦਿਨਾਂ ਦਾ ਹੋ ਚੁੱਕਿਆ ਆ, ਕਿਸੇ ਦਾ ਸੱਠ ਦਿਨਾਂ ਦਾ ਹੋ ਚੁੱਕਿਆ, ਕਿਸੇ ਦਾ ਹਜੇ ਸੱਤਰ ਦਿਨਾਂ ਦਾ ਹੋ ਚੁੱਕਿਆ। ਕਿਸਾਨ ਵੀਰੋ, ਅਸੀਂ ਹੁਣ ਦੇਖਭਾਲ ਕਿਵੇਂ ਕਰਨੀ ਆ, ਕਿਉਂਕਿ ਕੋਈ ਕਿਸਾਨ ਵੀ ਸੋਚ ਰਿਹਾ ਕਿ ਹੋਰ ਤੱਤ ਪਾ ਦਈਏ, ਰੀਜੈਂਟ ਪਾਈਏ, ਫੁਟਾਰੇ ਵਾਸਤੇ ਕੁਛ ਪਾ ਦਈਏ, ਪਦਾਨ ਪਾ ਦਈਏ ਜਾਂ ਨਾ ਪਾ ਦਈਏ। ਸੁੰਡੀ ਦਾ ਡਰ ਸਤਾਉਂਦਾ ਅਤੇ ਨਾਲ ਟਿੱਡੀਆਂ ਦਾ ਡਰ ਸਤਾਉਂਦਾ। ਕਿਸਾਨੀ ਜਿੰਨੀ ਮਰਜ਼ੀ ਸਿੱਖ ਲਈਏ ਅਸੀਂ, ਪਰ ਡਰ ਬਣਿਆ ਰਹਿਣਾ ਸਾਡਾ ਲਾਜ਼ਮੀ ਹੁੰਦਾ। ਜਿੰਨਾ ਚਿਰ ਫਸਲ ਵੱਢ ਕੇ ਵੇਚਦੇ ਨਹੀਂ, ਸਾਡਾ ਡਰ ਕਦੇ ਕੋਈ ਕਦੇ ਕੋਈ ਬਿਮਾਰੀ ਦੇ ਲਈ, ਕਦੇ ਕਿਹੜੀ ਚੀਜ਼ ਦੇ ਲਈ ਸਾਡਾ ਤਣਾਅ ਜਿਹੜਾ ਬਣਿਆ ਰਹਿੰਦਾ। ਜ਼ਿਆਦਾਤਰ ਅਸੀਂ ਡਰ ਡਰ ਦੇ ਵਿੱਚ ਹੀ ਜਿਹੜੀਆਂ ਨੇ ਕਿਸਾਨ ਵੀਰ ਉਹ ਜਾਂ ਦੇਖ ਦਿਖਾਈਏ ਦੇ ਵਿੱਚ ਹੀ ਜਿਹੜੀਆਂ ਚੀਜ਼ਾਂ ਨੇ ਉਹ ਆਪਾਂ ਖੇਤ ਦੇ ਵਿੱਚ ਪਾਉਂਦੇ ਹਾਂ, ਕਿਉਂਕਿ ਨਾਲ ਦੇ ਨੇ ਸਪਰੇਅ ਕਰਤੀ ਤਾਂ ਨਾਲ ਦੀ ਨਾਲ ਸਾਡੇ ਵੀ ਨਾਲ ਦੀ ਨਾਲ ਸਾਨੂੰ ਵੀ ਐਂ ਹੋ ਜਾਂਦਾ ਵੀ ਆਪਾਂ ਵੀ ਸਪਰੇਅ ਕਰੀਏ। ਹੁਣ ਦਾਣੇਦਾਰ ਜ਼ਹਿਰ ਅਤੇ ਹੋਰ ਜਿਹੜੀਆਂ ਕੀਟਨਾਸ਼ਕ ਸੋਹਣੀਆਂ ਸੋਹਣੀਆਂ ਪੈਕਿੰਗ ਦੀਆਂ ਦਵਾਈਆਂ ਆਪਾਂ ਵਰਤਦੇ ਹਾਂ, ਇਹ ਮਿੱਤਰ ਕੀੜਿਆਂ ਨੂੰ ਅਸਰ ਕਰਦੀਆਂ ਨੇ, ਕਰਦੀਆਂ ਨੇ, ਕਰਦੀਆਂ ਨੇ। ਇਹ ਸੌ ਪਰਸੈਂਟ ਸੱਚ ਆ। ਜਿਨ੍ਹਾਂ ਨੇ ਵੀ ਇਹ ਮਿੱਤਰ ਕੀੜਿਆਂ ਨੂੰ, ਜਿਨ੍ਹਾਂ ਨੇ ਆਂਡੇ ਖਾਣੇ ਨੇ ਸੁੰਡੀਆਂ ਦੇ ਅਤੇ ਸੁੰਡੀਆਂ ਨੂੰ ਖਾਣਾ, ਕਿਉਂਕਿ ਇੱਕ ਸਰਕਲ ਚੱਲਦਾ ਉਹ ਸਰਕਲ ਦੇ ਵਿੱਚ ਅਸੀਂ ਦਖਲ ਅੰਦਾਜ਼ੀ ਕਰਕੇ ਕਈ ਵਾਰ ਕੀਟਨਾਸ਼ਕ ਜ਼ਿਆਦਾ ਪਾ ਦਿੰਦੇ ਹਾਂ, ਜਿਹਦੇ ਨਾਲ ਸਾਡੀ ਫਸਲ, ਸਾਡੀ ਜ਼ਮੀਨ, ਫਸਲ ਬੇਸ਼ੱਕ ਸੋਹਣੀ ਪਾਰਲਰ ਦਾ ਰੂਪ ਲੈ ਲੈਂਦੀ ਆ, ਪਰ ਜ਼ਮੀਨ ਨੂੰ ਜ਼ਰੂਰ ਅਸਰ ਹੁੰਦਾ। ਹੁਣ ਧਿਆਨ ਦੇ ਨਾਲ ਸੁਣੋ ਗੱਲ, ਜੇਕਰ ਹੁਣ ਮੌਸਮ ਠੰਡਾ ਆ, ਮੀਂਹ ਪੈ ਗਿਆ ਤਾਂ ਦਸ ਤੋਂ ਪੰਦਰਾਂ ਦਿਨ ਝੋਨੇ ਦੀ ਗਰੋਥ ਅਤੇ ਆਹ ਜਿਹੜਾ ਮੌਸਮ ਆ ਇਹ ਝੋਨੇ ਵਾਸਤੇ ਬਹੁਤ ਵਧੀਆ। ਜਦੋਂ ਮੱਖੀ ਮੱਛਰ ਘੱਟ ਆ, ਤੁਸੀਂ ਆਪ ਦੇਖੋ, ਆਪਾਂ ਸਮਾਜ ਵਿੱਚ ਵਿਚਰਦੇ ਹਾਂ ਤਾਂ ਸਮਝੋ ਸੁੰਡੀ ਦਾ ਪਰਿਵਾਰ ਵੀ ਵੱਧਦਾ ਫੁੱਲਦਾ ਨਹੀਂ। ਹਾਂ, ਜੇਕਰ ਅਟੈਕ ਹੋ ਗਿਆ ਉਹ ਗੱਲ ਵੱਖਰੀ ਆ, ਪਰਿਵਾਰ ਵੱਧਦਾ ਜਾਂਦਾ ਉਹ ਗੱਲ ਵੱਖਰੀ ਆ, ਪਰ ਮੈਂ ਉਹਨਾਂ ਦੀ ਗੱਲ ਕਰਦਾ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਦੋਸਤੋ ਹਜੇ ਕਿਸਾਨ ਵੀਰੋ ਕੁਝ ਵੀ ਨਹੀਂ, ਸਿਰਫ ਸੋਹਣਾ ਝੋਨਾ ਖੜ੍ਹਾ, ਹੱਸਦਾ ਟੱਪਦਾ ਝੋਨਾ ਖੇਤ ਦੇ ਵਿੱਚ ਦਿਖ ਰਿਹਾ। ਉਹਨਾਂ ਦੇ ਲਈ ਇਹ ਵੀਡੀਓ ਆ। ਸਿਰਫ ਝੋਨਾ ਖੇਤਾਂ ਵਿੱਚ ਝੂਲ ਰਿਹਾ ਤਾਂ ਉਹਨੂੰ ਝੂਲਣ ਦਿਓ, ਉਹ ਗਰੋਥ ਦੇ ਮੂਡ ਦੇ ਵਿੱਚ ਆ। ਉਹਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਆਪਣੇ ਆਪ ਜਿਹੜਾ ਖੇਤਾਂ ਦੇ ਵਿੱਚ ਆਪਾਂ ਸਲਫਰ ਪਾਇਆ ਹੋਇਆ, ਕਿਸੇ ਨੇ ਜ਼ਿੰਕ ਪਾਇਆ ਹੋਇਆ, ਜ਼ਿੰਕ ਦੀ ਸਪਰੇਅ ਕੀਤੀ ਹੋਈ ਆ, ਕੁਛ ਵੀ ਕੀਤਾ ਹੋਇਆ, ਯੂਰੀਆ ਤਾਂ ਆਪਾਂ ਨੇ ਕੰਪਲੀਟ ਕੀਤੇ ਹੋਏ ਨੇ, ਉਹ ਜਿਹੜੀਆਂ ਜੜ੍ਹਾਂ ਨੇ ਉਹ ਆਪਣੀ ਗਰੋਥ ਦੇ ਵਿੱਚ ਲੱਗੀਆਂ ਹੋਈਆਂ ਨੇ। ਕਿਉਂਕਿ ਜਿਹੜਾ ਮੌਸਮ ਆ, ਮੌਸਮ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ, ਫਸਲਾਂ ਦੇ ਲਈ ਬਹੁਤ ਲਾਭਕਾਰ ਆ। ਹਜੇ ਸਿਰਫ ਗੇੜਾ ਸ਼ਹਿਰ ਦੁਕਾਨਾਂ ਦੇ ਵਿੱਚ ਮਾਰਨ ਦੇ ਨਾਲੋਂ, ਲਾਲਿਆਂ ਕੋਲ ਜਾਣ ਦੇ ਨਾਲੋਂ, ਉਹਨਾਂ ਦੀ ਸਲਾਹ ਲੈਣ ਦੇ ਨਾਲੋਂ ਸਿਰਫ ਤੁਸੀਂ ਝੋਨੇ ਦੇ ਵਿੱਚ ਹੀ ਗੇੜਾ ਰੱਖੋ। ਪਦਾਨ ਪਾਰਲਰ ਦਾ ਕੰਮ ਕਰਦੀ ਆ, ਇਹ ਸਾਰੇ ਦੋਸਤ ਮਿੱਤਰ ਨੇ, ਕੀੜੇ ਨੇ ਜਿਹੜੇ ਉਹਨਾਂ ਨੂੰ ਵੀ ਪ੍ਰਭਾਵਿਤ ਕਰਦੀ ਆ। ਹਾਂ, ਸੁੰਡੀ ਨਹੀਂ ਪੈਣ ਦਿੰਦੀ, ਟਿੱਡੀ ਨਹੀਂ ਪੈਣ ਦਿੰਦੀ, ਉਹ ਗੱਲ ਵੱਖਰੀ ਆ, ਪਰ ਹੁਣ ਸਾਨੂੰ ਇਸ ਕਰਕੇ ਜਿਹੜਾ ਇਹ ਇਹ ਝੋਨਾ ਉਹਨੂੰ ਹਜੇ ਇਹਦੇ ਨਾਲ ਕੋਈ ਛੇੜਛਾੜ ਨਾ ਕੀਤੀ ਜਾਵੇ। ਤੁਹਾਨੂੰ ਬੇਨਤੀ ਵੀ ਆ, ਤੁਹਾਨੂੰ ਰਿਕੁਐਸਟ ਵੀ ਆ, ਸਿਰਫ ਮੇਲਾ ਦੇਖੋ, ਨਜ਼ਾਰੇ ਲਓ, ਰੱਬ ਰੱਬ ਕਰੋ। ਜਿਹੜੇ ਪੈਸੇ ਟੱਪਦੇ ਨੇ ਜੇਬ ਦੇ ਵਿੱਚ ਕੀਟਨਾਸ਼ਕ ਸਿੱਟਣ ਦੇ ਲਈ, ਉਹ ਹਜੇ ਬਚਾ ਕੇ ਰੱਖ ਲਓ। ਜੇਕਰ ਖੇਤ ਦੇ ਵਿੱਚ ਸੁੰਡੀ ਦਿਖੇ ਤਾਂ ਜਾਂ ਫਿਰ ਟਿੱਡੀ ਦਿਖੇ ਜਾਂ ਫਿਰ ਉਹਨਾਂ ਦੇ ਆਂਡੇ ਦਿਖਣ, ਇਹ ਧਿਆਨ ਨਾਲ ਗੱਲ ਸੁਣਨ ਵਾਲੀ ਆ। ਜੇਕਰ ਖੇਤ ਦੇ ਵਿੱਚ ਟਿੱਡੀ ਦਿਖੇ, ਖੇਤ ਦੇ ਵਿੱਚ ਸੁੰਡੀ ਦਿਖੇ, ਪੱਤਾ ਲਪੇਟ ਦਿਖਦੀ ਆ, ਤਾਂ ਤੁਸੀਂ ਆਪ ਨਹੀਂ ਦੇਖ ਸਕਦੇ ਤਾਂ ਬੂਝੇ ਦੇ ਵਿੱਚ ਹਰੇਕ ਕਿਆਰੇ ਦੇ ਵਿੱਚ ਜਿੱਥੋਂ ਕਿਆਰਾ ਸ਼ੁਰੂ ਹੁੰਦਾ ਉਹਦੇ ਵਿੱਚ ਦੇਖੋ, ਕਿਆਰੇ ਦੇ ਵਿਚਾਲੇ ਵੜ ਕੇ ਦੇਖੋ, ਸਾਈਡਾਂ 'ਤੇ ਦੇਖੋ। ਜੇਕਰ ਤੁਹਾਨੂੰ ਲੱਗਦਾ ਵੀ ਇਹ ਸਮੱਸਿਆ ਹੈ, ਤਣਾ ਕੱਚਾ ਸੀ ਜਾਂ ਕੱਚਾ ਹੈ, ਉਹਦੇ ਵਿੱਚ ਉਹਨੇ ਆਂਡੇ ਦਿੱਤੇ ਹੋਏ ਆ ਜਾਂ ਪੱਤੇ ਲਪੇਟ ਨੇ ਆਂਡੇ ਦਿੱਤੇ ਹੋਏ ਆ, ਤਾਂ ਚੁੱਪ ਕਰਕੇ ਇੱਕ ਅੱਧੀ ਸਪਰੇਅ ਕਰ ਦਿਓ। ਸਪਰੇਅ ਸਿਰਫ ਉਹ ਕਰਨ ਜਿਨ੍ਹਾਂ ਨੇ ਅਗੇਤੀਆਂ ਨਸਲਾਂ ਜਾਂ ਫਿਰ ਜਿਵੇਂ ਹੁਣ ਮੰਨ ਕੇ ਚੱਲੋ ਦਿਨ ਜ਼ਿਆਦਾ ਹੋ ਗਏ ਉਹਨਾਂ 'ਤੇ ਹੋ ਸਕਦਾ ਸੱਤਰ ਦਿਨਾਂ, ਸੱਠ ਸੱਤਰ ਦਿਨਾਂ ਦੇ ਵਿੱਚ ਵਿੱਚ, ਜਾਂ ਫਿਰ ਜਿਹੜੇ ਬਹੁਤ ਪਛੇਤੀਆਂ ਫਸਲਾਂ ਵਾਲੇ ਨੇ ਉਹ ਉਹਨਾਂ ਨੂੰ ਦਿੱਕਤ ਆ ਸਕਦੀ ਆ। ਜ਼ਿਆਦਾ ਤਾਂ ਮੈਂ ਜ਼ੋਰ ਦਊਂਗਾ ਜਿਹੜਾ ਜਿਨ੍ਹਾਂ ਨੇ ਪਛੇਤੀਆਂ ਫਸਲਾਂ ਲਾਈਆਂ ਨੇ, ਜਿਨ੍ਹਾਂ ਨੇ ਮੱਕੀ ਵੱਢ ਕੇ ਜਿੰਨੀਆਂ ਵੀ ਪਛੇਤੀਆਂ ਲਾਈਆਂ ਨੇ, ਕਿਉਂਕਿ ਉਹ ਮੌਸਮ ਦੇ ਆਧਾਰ ਦੇ ਅਨੁਸਾਰ ਫਸਲਾਂ ਨਹੀਂ ਲੱਗੀਆਂ ਹੋਈਆਂ। ਜਿਹੜੀਆਂ ਮੌਸਮ ਦੇ ਅਨੁਕੂਲ ਲੱਗੀਆਂ ਹੋਈਆਂ ਨੇ, ਚਾਹੇ ਉਹ ਪੂਸਾ ਚੁਤਾਲੀ ਆ, ਇੱਕ ਸੌ ਇਕੱਤੀ ਆ, ਇੱਕ ਸੌ ਦਸ ਆ, ਇੱਕ ਸੌ ਅਠਾਈ ਵੀ ਕਹਿ ਸਕਦੇ ਹਾਂ, ਉਹ ਜਿਹੜੀਆਂ ਲੱਗੀਆਂ ਹੋਈਆਂ ਨੇ ਉਹਨਾਂ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਉਹ ਗਰੋਥ ਦੇ ਮੂਡ ਦੇ ਵਿੱਚ ਨੇ, ਗਰੋਥ ਲੈ ਰਹੀਆਂ ਨੇ। ਜਿਹੜੇ ਤੱਤ ਤੁਸੀਂ ਨੇ ਖੇਤ ਦੇ ਵਿੱਚ ਪਾਏ ਹੋਏ ਨੇ ਉਹ ਤੱਤਾਂ ਨੂੰ ਉਹ ਓਬਜ਼ਰਵ ਕਰ ਰਹੀਆਂ ਨੇ, ਲੈ ਰਹੀਆਂ ਨੇ, ਗੇਨ ਕਰ ਰਹੀਆਂ ਨੇ, ਗਰੋਥ ਦੇ ਮੂਡ ਦੇ ਵਿੱਚ ਨੇ। ਤੁਸੀਂ ਛੇੜਛਾੜ ਨਾ ਕਰੋ, ਸਿਰਫ ਉੱਥੋਂ ਕੱਖਾਂ ਨੂੰ ਕੱਢੋ, ਕੱਖਾਂ ਨੂੰ ਕੱਢ ਕੇ ਖੇਤ ਦੀ ਵੱਟ ਦੇ ਉੱਤੇ ਰੱਖ ਕੇ ਚਾਹ ਪੀ ਕੇ, ਚਾਹ ਦੀ ਪਿਆਲੀ ਦੇ ਨਾਲ ਪਕੌੜੇ ਛਕ ਕੇ ਤੁਸੀਂ ਆਰਾਮ ਕਰੋ। ਸਿਰਫ ਤੁਸੀਂ ਜਿਨ੍ਹਾਂ ਨੇ ਪਛੇਤੀ ਲਾਈ ਆ ਉਹ ਥੋੜ੍ਹੇ ਅਲਰਟ ਰਹਿਣ, ਕਿਉਂਕਿ ਉਹ 'ਚ ਜ਼ਿਆਦਾ ਪਾਣੀ ਲੱਗਦਾ, ਪਾਣੀ ਲੱਗਣ ਦੇ ਨਾਲ ਤਣਾ ਕੱਚਾ ਰਹਿੰਦਾ, ਕੱਚਾ ਰਹਿਣ ਦੇ ਨਾਲ ਉਹਦੇ ਵਿੱਚ ਪਾਈਪ ਦੇ ਵਿੱਚ ਉਹ ਦੰਦੀ ਵੱਢ ਕੇ ਕੱਟ ਲਾ ਕੇ ਉਹ ਚਾਂਡੇ ਦਿੰਦੀਆਂ ਨੇ। ਬਾਕੀ ਨਿਸ਼ਚਿੰਤ ਰਹਿਣ ਹਜੇ, ਕਿਉਂਕਿ ਮੌਸਮ ਬਹੁਤ ਸੋਹਣਾ ਹੋ ਚੁੱਕਿਆ। ਮੌਸਮ ਕਿਤੇ ਕਿਤੇ ਜਿੱਥੇ ਨਹੀਂ ਹੋਇਆ, ਉਹ ਆਪਣਾ ਖੇਤ ਗੇੜਾ ਰੱਖਣ ਮੇਰੇ ਵੀਰ। ਬਾਕੀ ਜੇਕਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਬੈਲ ਆਈਕਨ ਨੂੰ ਕਲਿੱਕ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।